PB ਛੱਬੀ ਨਿਊਜ਼ ਤੇ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਮੈਂ। ਮੰਡੀ ਗੋਬਿੰਦਗੜ੍ਹ ਮੇਨ ਹਾਈਵੇ ਤੇ ਸ਼ਿਵ ਸੈਨਾ ਦੇ ਆਗੂਆਂ ਨੇ ਔਰ ਪ੍ਰਸ਼ਾਸਨ ਦੀ ਢਿੱਲ ਦੀ ਵਜ੍ਹਾ ਦੇ ਨਾਲ ਇੱਥੇ ਗਊ ਮਾਤਾ ਦੇ ਮਾਸ ਦਾ ਟਰੱਕ ਭਰਿਆ ਜਿਹੜਾ ਅੱਜ ਇੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਤਸਵੀਰਾਂ ਸ਼ੇਅਰ ਕਰ ਰਿਹਾ ਤੁਹਾਡੇ ਨਾਲ ਮੈਂ, ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਸ ਕਰੋ, ਦੱਬ ਕੇ ਸਪੋਰਟ ਕਰਿਓ ਪੀਬੀ ਛੱਬੀ ਨਿਊਜ਼ ਤੇ। ਸਰਬਜੀਤ ਸਿੰਘ ਸਮੂਹ ਸਾਰੀ ਟੀਮ ਪੀਬੀ ਛੱਬੀ ਨਿਊਜ਼ ਦੀ ਇੱਥੇ ਅੱਜ ਮੰਡੀ ਗੋਬਿੰਦਗੜ੍ਹ ਪਹੁੰਚੀ ਹੋਈ ਹੈ ਔਰ ਦੇਖਦੇ ਹਾਂ ਵੀ ਕੀ ਸਿੱਟਾ ਨਿਕਲਦਾ। ਗੱਲਬਾਤ ਕਰਦੇ ਹਾਂ ਇੱਥੇ ਦੇ ਆਗੂਆਂ ਨਾਲ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ। ਤੁਹਾਨੂੰ ਪਤਾ ਹੋਊਗਾ ਜੀ, ਇਹ ਗਊ ਮਾਸ ਫੜਿਆ ਗਿਆ ਗੋਬਿੰਦਗੜ੍ਹ ਜੀ ਸਵੇਰੇ ਸਾਢੇ ਛੇ ਵਜੇ। ਪਹਿਲਾਂ ਖੰਨੇ ਫੜਿਆ, ਫਿਰ ਲੁਧਿਆਣੇ ਫੜਿਆ, ਸਾਹਨੇ ਫੜਿਆ। ਪਰ ਸਰਕਾਰਾਂ ਇੰਨੀ ਨਿਕੰਮੀ ਹੋ ਚੁੱਕੀ ਪੰਜਾਬ ਦੀ ਕਿ ਤੁਹਾਨੂੰ ਖੁਦ ਗਊ ਰਕਸ਼ਾ ਵਾਲਿਆਂ ਨੂੰ ਇਹ ਕਦਮ ਚੁੱਕਣੇ ਪੈਂਦੇ ਆ। ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਪਹੁੰਚਿਆ ਇੱਥੇ। ਸਵੇਰ ਦੇ ਐਸਐਸਓ ਸਾਹਿਬ ਨੂੰ ਪੰਜਾਹ ਫੋਨ ਕਰ ਚੁੱਕੇ ਆ, ਉਹਨਾਂ ਕੋਈ ਫੋਨ ਨਹੀਂ ਚੁੱਕਿਆ। ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਪਹੁੰਚਿਆ। ਕੋਈ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਗੱਡੀ ਵਾਲੇ ਨੇ ਗੱਡੀ ਚੜ੍ਹਨ ਦੀ ਕੋਸ਼ਿਸ਼ ਕੀਤੀ ਗੱਡੀ ਉੱਪਰ, ਸਾਡੇ ਉੱਪਰ, ਸਾਡੇ ਬੰਦਿਆਂ ਉੱਪਰ। ਸਰਕਾਰਾਂ ਨੂੰ ਇਹ ਬੇਨਤੀ ਹੈ ਕਿ ਆਓ ਜਾਗ ਜੋ, ਸਨਾਤਨੀ ਜਾਗ ਗਏ ਹੁਣ ਤੁਸੀਂ ਜਾਗ ਜੋ। ਠੀਕ ਹੈ ਜੀ, ਵੋਟਾਂ ਲਿਆ ਕੇ ਤੁਹਾਨੂੰ ਸਰਕਾਰ ਬਣਾਈ ਹੈ, ਵੋਟਾਂ ਮੰਗਣ ਲੱਗੇ ਤੁਸੀਂ। ਸਰਕਾਰ ਨੇ ਹੱਥ ਜੋੜੇ ਸੀ ਸਾਡੇ ਕਿ ਗਊ ਰੱਖਿਆ ਕਰਾਂਗੇ ਅਸੀਂ, ਗਊ ਰੱਖਿਆ ਕੀ ਕਰਨੀ ਹੈ, ਗਊ ਹੱਤਿਆ ਹੋ ਰਹੀ ਹੈ ਪੰਜਾਬ ਦੇ ਵਿੱਚ ਵੀ। ਪੰਜਾਬ ਤੋਂ ਵੱਢ ਕੇ ਦਿੱਲੀ ਹੋਰ ਪਾਸੇ ਸਾਰੇ ਪਾਸੇ ਜਾਂਦੀ ਹੈ। ਸਰਕਾਰ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਬਣਦੀ ਕਾਰਵਾਈ ਕੀਤੀ ਜਾਵੇ ਲੋਕਾਂ ਦੇ ਉੱਪਰ। ਜੈ ਸ਼੍ਰੀ ਰਾਮ ਜੀ। ਤਿੰਨ ਘੰਟੇ ਤੱਕ ਐਸਐਚਓ ਨਹੀਂ ਆਇਆ ਉੱਥੇ ਥਾਣੇ ਤੋਂ ਨਿਕਲਿਆ, ਕੋਈ ਮੁੰਸ਼ੀ ਆਇਆ ਨਾ ਕੋਈ ਹੌਲਦਾਰ ਆਇਆ। ਪਰ ਇੰਨਾ ਬੁਰਾ ਹਾਲ ਹੋ ਗਿਆ ਪੰਜਾਬ ਸਰਕਾਰ ਦੇ ਹੁੰਦੇ ਹੁੰਦੇ। ਆ ਗਊ ਮਾਸ ਫੜਿਆ ਗਿਆ ਜਾਂ ਕੋਈ ਪੂਰਾ ਟਰੱਕ ਭਰਿਆ ਗਿਆ ਜੀ, ਟਰੱਕ ਟਰੱਕ ਭਰਿਆ ਗਿਆ। ਇਹ ਜੋ ਗੱਡੀ ਤੁਰੀ ਹੈ ਜੀ, ਪੰਜਾਬ ਪਹੁੰਚ ਚੁੱਕੀ ਹੈ। ਜੇ ਆਰਡੀਐਕਸ ਹੁੰਦਾ, ਕੋਈ ਹਥਿਆਰ ਹੁੰਦਾ, ਕੀ ਹੁੰਦਾ, ਪੰਜਾਬ ਦਾ ਹਾਲ ਕੀ ਹੁੰਦਾ? ਇਹ ਸਰਕਾਰ ਮੁਰਦਾਬਾਦ,
ਪੰਜਾਬ ਸਰਕਾਰ ਪੰਜਾਬ ਸਰਕਾਰ।
ਸਰਕਾਰ ਚਾਹੁੰਦੀ ਹੈ ਕਿ ਪੰਜਾਬ ਦਾ ਮਾਹੌਲ ਫੇਰ ਉੱਨੀ ਸੌ ਪਚਾਸੀ ਵਾਲਾ ਹੋਵੇ। ਇਹ ਹਾਲਾਤ ਹੋ ਚੁੱਕੇ ਆ ਪੰਜਾਬ ਦੇ ਵਿੱਚ ਕਿ ਗਊ ਮਾਤਾ ਵੱਢੀ ਜਾ ਰਹੀ ਹੈ। ਅਸੀਂ ਸਾਰੇ ਸਨਾਤਨ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਇਕਜੁੱਟ ਹੋ ਜਾਓ ਵੀਰੇ, ਇਹ ਚੀਜ਼ ਰੋਕ ਲਾਓ, ਇਕੱਠੇ ਹੋਵੋ। ਜੈ ਸ਼੍ਰੀ ਰਾਮ ਜੀ।
ਨੂੰ ਅੱਜ ਦਾ ਪਤਾ ਹੈ ਕਿ ਗਊ ਮਾਸ ਦਿੱਲੀ ਤੋਂ ਲਿਆ ਕੇ ਜੰਮੂ ਵੱਲ ਭੇਜਿਆ ਜਾ ਰਿਹਾ ਸੀ ਤੇ ਕੁਝ ਸਮਾਜ ਸੇਵੀ ਸੰਸਥਾਵਾਂ ਵੱਲੋਂ ਫੜਿਆ ਗਿਆ। ਮੈਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਹਾਂ ਕਿ ਅੱਜ ਤਾਂ ਅਸੀਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਦੇ ਉੱਪਰ ਨੱਥ ਪਾਈ ਜਾਵੇ, ਵਰਨਾ ਅਸੀਂ ਸਾਰੇ ਸੰਗਠਨ, ਸਾਰੇ ਹਿੰਦੂ ਸਮਾਜ ਇਕੱਠਾ ਹੋ ਕੇ ਫਿਰ ਇਹ ਸਾਰੀ ਕਮਾਨ ਆਪਣੇ ਹੱਥ ਵਿੱਚ ਲਵਾਂਗੇ ਤੇ ਗਊਆਂ ਨੂੰ ਟਰੱਕਾਂ ਵਿੱਚੋਂ ਕੱਢ ਕੇ ਟਰੱਕਾਂ ਨੂੰ ਅੱਗ ਲਗਾਈ ਜਾਊਗੀ ਤੇ ਹੋ ਸਕਦਾ ਹੈ ਕਿ ਉਹ ਟਰੱਕ ਡਰਾਈਵਰ ਤੇ ਉਹਦੇ ਨਾਲ ਕੋਈ ਵੀ ਹੋਊਗਾ, ਉਹਦੇ ਵੀ ਪੁਰਜੇ ਪੁਰਜੇ ਕਰਾਂਗੇ। ਇਹ ਸਰਕਾਰ ਨੂੰ ਚੇਤਾਵਨੀ ਹੈ ਵੀ ਇਹ ਨਾ ਹੋਵੇ ਕੱਲੋਂ ਅਸੀਂ ਪੂਰੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਈਏ।
ਇਸ ਤੋਂ ਪਹਿਲਾਂ ਕਿ ਉਹ ਆਪਣੇ ਹੋਸ਼ ਵਿੱਚ ਆ ਜਾਣ ਤੇ ਇਹ ਜਿਹੜੀ ਗਊ ਮਾਸ ਹੱਤਿਆ ਜੋ ਵੀ ਹੋ ਰਹੀ ਹੈ, ਇਸ ਨੂੰ ਬੰਦ ਕੀਤਾ ਜਾਵੇ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ।